ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਤਿੰਨ ਗੱਭਣ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਜਸਵਿੰਦਰ ਸਿੰਘ ਭਾਊ ਜੀ, ਪਿੰਡ ਆਪਣਾ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਰਿਆ ਜੀ।
ਮੋਬਾਈਲ ਨੰਬਰ ਬੋਲ।
90410 88878 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਹੀ ਹੈ, ਮੂੰਹ ਤੋਂ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ, ਪਹਿਲਾ ਸੂਆ।
ਹਾਂਜੀ।
ਬੱਚਾ ਕੀ ਆ ਬਾਈ?
ਬੱਚਾ ਜੀ ਪਿੱਛੇ।
ਬੱਚਾ ਬਾਈ, ਠੀਕ ਆ, ਆਹੀ ਹੈ ਨਾ ਬੱਚਾ?
ਹਾਂਜੀ। ਹਾਂ ਜੀ।
ਠੀਕ ਆ, ਜੇਰ ਜੂਰ ਓਕੇ?
ਹਾਂ, ਜੇਰ ਪੈ ਗਈ।
ਫੇਸ ਬੜਾ ਕਮਾਲ ਦਾ, ਬੋਦੀ ਬਾਦੀ ਚੰਗੀ ਆ, ਟੋਆ ਟਾ ਚੰਗਾ ਪੈਂਦਾ, ਕੱਦ ਵਿੱਡ ਵੀ ਚੰਗਾ, ਅਡਰ ਬਾਈ ਬਹੁਤ ਚੰਗਾ, ਥਣ ਬੜਾ ਚੰਗਾ। ਚਵਾਈ ਕਿਵੇਂ ਆ?
ਚਵਾਈ ਵਧੀਆ, ਇੱਕ ਨੰਬਰ ਹੈ ਜੀ।
ਕਿੰਨਾ ਕੁ ਬੋਲਾ ਬਾਈ?
ਬੌਲਾ ਬਾਈ ਸੁਬਹ ਹੀ ਸੂਈ ਆ, 3 ਕਿਲੋ ਕੱਢਿਆ ਜੀ।
ਓਕੇ।
ਹਾਂ, ਮਤਲਬ ਕਿ ਦੁਪਹਿਰ ਦੀ ਹੋ ਗਈ।
ਠੀਕ ਆ ਬਾਈ। ਖੋਲੀ ਬਾਈ, ਤੋੜ ਕੇ ਦਿਖਾ ਦੇ।
ਹਾਂ, 3 ਕਿਲੋ ਦੁਪਹਿਰੇ ਹੀ ਕੱਢਿਆ।
ਜਾਤ ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਹੋਊ। ਚਵਾਈ ਊਂ ਚੰਗੀ ਆ ਬਾਈ?
ਹਾਂ, ਪੂਰੀ ਵਧੀਆ ਜੀ।
ਠੀਕ ਆ।
ਠੰਡੀ ਬਹੁਤ ਨਿਕਲੀ।
ਫੇਸ ਫੂਸ ਬਹੁਤ ਚੰਗਾ, ਟੋਆ ਟਾ ਬਹੁਤ ਪੈਂਦਾ ਤੇ ਬਾਕੀ ਬਾਈ ਕਹਿੰਦਾ ਠੰਡੀ ਸੀਲ ਆ, ਚਵਾਈ ਨੰਬਰ 1, ਆਰਡਰ ਚੰਗਾ ਹੈਗਾ।
ਪੂਰਾ ਵੀ ਨਹੀਂ ਔਲ ਮੰਨੀ, ਜਿਵੇਂ ਪਲੂਣ ਬੱਚੀ ਆ।
ਠੀਕ ਆ, ਸ਼ਾਮ ਤੱਕ ਅਡਰ ਦੀ ਕੁਆਲਿਟੀ ਜਿਹੜੀ ਹੋਰ ਵੀ ਵਧੀਆ ਤਿਆਰ ਕਰ ਲੈਣੀ। ਕੀ ਮੁੱਲ ਆ ਬਾਈ?
ਬਾਕੀ ਇਹ ਦੇ ਦਾਂਗੇ 46,000 ਦੀ।
46,000 ਰੁਪਏ, ਮਾਣ ਤਾਣ ਹੋ ਜੂ ਬਾਈ?
ਹਾਂਜੀ, ਕਰ ਦਾਂਗੇ।
ਠੀਕ ਆ, 46,000 ਰੁਪਇਆ ਮੁੱਲ ਆ, ਮਾਣ ਤਾਣ ਜਿਹੜਾ ਬਾਕੀ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਅਡਰ ਬਹੁਤ ਚੰਗਾ, ਫਿਕਸ ਜਿਹਾ ਅਡਰ ਆ, ਕੱਲਾ ਕੱਲਾ ਥਣ, ਗੁਲਾਬੀ ਥਣ ਤੇ ਚਵਾਈ ਚੂਈ ਵੀ ਨੰਬਰ 1 ਹੈਗੀ।
ਬਾਕੀ ਆਪਾਂ ਧਾਰਾਂ ਮਾਰ ਦਿੰਦੇ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ।
ਪਾਸ ਹੋ ਜਾਓ। ਨਿਆਣਾ ਪਾਓ ਚਾਹ ਨਾ, ਕੋਈ ਲੋੜ ਨਹੀਂ।
ਠੰਡੀ ਸੀਲ ਆ ਹਨਾ ਬਾਈ?
ਹਾਂ, ਠੰਡੀ ਬਹੁਤ ਹੈ।
ਚਵਾਈ ਮਤਲਬ ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ।
ਹਾਂ, ਨਹੀਂ ਲੋੜ ਹੀ ਨਹੀਂ।
ਠੀਕ ਆ।
ਹਾਂਜੀ।
ਬਾਕੀ ਬਾਈ ਚਵਾਈ ਦਿਖਾਉਂਦੇ ਆ। ਚਵਾਈ ਦੇਖੋ, ਚਵਾਈ ਬਹੁਤ ਚੰਗੀ ਆ। ਲੈ ਬਾਈ, ਮੂਹਰਲੇ ਥਣਾਂ ਦੀ ਵੀ ਚਵਾਈ ਚੰਗੀ ਆ। ਚਵਾਈ ਚੰਗੀ ਆ ਬਾਈ, ਥਣ ਥੁਣ ਚੰਗਾ।
ਚਵਾਈ ਵਧੀਆ ਇੱਕ ਨੰਬਰ।
ਲੈ ਗੰਨੇ ਵਰਗੀ ਧਾਰ ਆ ਬਾਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਈ ਚੱਲ।
ਦੁੱਧ ਪਾ ਦੂਗੀ ਬਾਈ, 10 12 ਕਿਲੋ ਪਾਈ ਜਾਊਗੀ।
ਠੀਕ ਆ ਬਾਈ।
ਹਾਂਜੀ, ਬਾਹਲਾ ਆਪਾਂ ਕਹਿੰਦੇ ਨਹੀਂ।
ਬਹੁਤ ਠੀਕ, ਓਕੇ, ਛੱਡ ਦੇ ਬਾਈ। ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ, ਮੁੱਲ 46,000 ਰੁਪਈਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ ਤੇ ਬੱਚਾ ਮਗਰ ਬੱਚਾ ਗਾ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਪਲੂਣ ਹੈ ਜੀ, ਦੋ ਦੰਦ ਦਾ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਹਫ਼ਤੇ ਦੀ ਕੱਚੀ ਹੈ ਜੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਬਸ ਪਲੂਣ ਹੀ ਹੈ ਜੀ ਇਹਦਾ।
ਓਕੇ, ਮਾਂ ਦਾ ਦੁੱਧ?
ਦੁੱਧ ਮਾਂ ਦਾ ਦੁੱਧ ਪਾਇਆ ਵਾ 16 17 ਲੀਟਰ ਦਾ ਜੀ।
ਠੀਕ ਆ ਬਾਈ, ਅਡਰ ਚੰਗਾ ਗਾ ਤੇ ਮਾਂ ਦਾ ਦੁੱਧ ਚੰਗਾ, ਵੈੜ ਇਹ ਵੀ ਚੰਗੀ ਆ, ਕੱਦ ਵਿੱਡ ਚੰਗਾ, ਯਾਦ ਬਰੀਡ ਚੰਗੀ ਆ, ਥਣ ਥੁਣ ਚੰਗਾ, ਲੈ ਠੰਡੀ ਸੀਲ ਪੂਰੀ।
ਹਾਂਜੀ। ਬਾਕੀ ਠੰਡੀਆਂ ਠੁੰਡੀਆਂ ਬਹੁਤ ਹੈ ਜੀ, ਛੱਡ ਛੋੜ ਮਾਰਨ ਵਾਲਾ ਪੂਰੀ ਵੱਡੀ ਆ, ਨਾਲੇ ਕੱਦ ਕਾਠ ਦੀ ਲਾ ਲਓ ਸਾਹਿਬ HF ਦੇ ਬਰਾਬਰ ਦੀ ਆ।
ਸਹੀ ਗੱਲ।
ਪੂਰਾ ਤਾਂ ਹੀ ਉਹਦੇ ਨਾਲ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਰੀਡ ਇਹ ਵੀ ਸੇਮ ਆ, ਗਰਮੀ ਇਹਨੇ ਵੀ ਨਹੀਂ ਮੰਨਣੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਫੇਸ ਬਿਊਟੀ ਕਮਾਲ ਆ, ਬੋਦੀ ਬਾਦੀ ਚੰਗੀ ਆ, ਕੰਨ ਛੋਟਾ ਲੱਗਿਆ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ। ਮੁੱਲ ਕੀ ਆ ਭਰਾ ਦਾ?
ਇਹ ਦੇ ਦਾਂਗੇ ਜੀ 49,000 ਰੁਪਏ ਦੀ।
49,000 ਰੁਪਏ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਕਰ ਦਾਂਗੇ।
ਠੀਕ ਆ, ਮੋੜ ਲਿਆ ਬਾਈ।
ਬਾਕੀ ਕੱਦ ਕਾਠ ਵਾਲੀ ਐ ਪੰਜਾਬ ਵਾਲੀ ਪਿਓਰ ਆ ਜਿਹੜੀ ਆਪਾਂ।
49,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਹਜੇ ਕੱਚੀ ਕੱਚੀ ਆ ਬਈ, ਲੇਵਾ ਉਹਨਾਂ ਦਿੱਖ ਨਹੀਂ ਦਿੰਦਾ ਤੇ ਬਾਕੀ ਬਣੂਗੀ ਬਹੁਤ, ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਥੁਣ ਚੰਗਾ ਲੱਗਿਆ ਬਈ। ਠੰਡੀ ਸੀਲ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੂਚਰਾਂ ਵੀ ਪਈਆਂ ਨੇ ਬਹੁਤ, ਥਣ ਥੁਣ ਵੀ ਚੰਗਾ ਲੱਗਿਆ।
ਬਾਕੀ ਠੰਡੀਆਂ ਠੰਡੀਆਂ ਨਹੀਂ ਛੜਾ ਮਾਰਨਗੇ ਨਾ ਢਿੱਲਾ।
ਅੱਗੇ ਵੀਰੇ 3 ਨੰਬਰ, ਕਿਹੜਾ ਸੂਸ ਹੁੰਦੀ ਹੈ,
ਇਹ ਦੂਜੇ ਸੂਏ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਵੀ ਬਸ ਹਫ਼ਤੇ ਦੀ ਕੱਚੀ ਹੈ ਜੀ।
ਠੀਕ ਆ ਬਾਈ, ਕੀ ਰਿਕਾਰਡ ਆ ਇਹਦਾ ਦੁੱਧ ਦਾ ਬਾਈ?
ਹਾਂਜੀ, ਇਹਨੇ ਦਿੱਤਾ ਜੀ 16 ਕੁ ਲੀਟਰ ਜੀ।
ਠੀਕ ਆ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਆਰਡਰ ਚੰਗਾ ਤਿਆਰ ਕਰਦੀ ਹੁੰਦੀ ਹੈ, ਕੱਦ ਵੱਡ ਚੰਗਾ, ਪ੍ਰਿੰਟ ਪ੍ਰੁੰਟ ਚੰਗਾ ਗਾ, ਚੰਗੀ ਆ ਬੜ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਥੋੜਾ ਕ੍ਰੋਸ ਅੰਗ ਚ ਆ ਗਈ ਬਾਈ ਤੇ ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂ, ਥੋੜੀ ਕ੍ਰਾਸ ਹੈਗੀ।
ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ, ਤੋਰਾ ਤਾਰਾ ਵੀ ਚੰਗਾ ਬਾਈ। ਮੁੱਲ ਭਰਾ ਦਾ
ਇਹ ਦੇ ਦਾਂਗੇ 55 ਦੀ।
55,000 ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ, ਕਰ ਦਾਂਗੇ।
ਠੀਕ ਆ, 55,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਕੱਚੀ ਕੱਚੀ ਜ਼ਰੂਰ ਆ, ਬਣੂਗੀ ਚੰਗੀ ਆ ਵੀ। ਠੰਡੀ ਠੁੰਡੀ ਪੂਰੀ ਆ ਨਾ, ਵਾਲ ਵੂਲ ਬਹੁਤ ਪਏ ਨੇ।
ਠੰਡੀ ਠੰਡੀ, ਹਾਂਜੀ, ਬਾਹਰ ਢਿੱਲਾਂ ਕੱਢ ਕੇ ਦੂੰਗੀ।
ਅੱਗੇ ਵੀਰੇ ਲਾਸਟ ਨਗੀਨਾ, ਕਿਹੜਾ ਸੂਸ ਹੁੰਦੀ?
ਇਹ ਬਾਈ ਤੀਜੇ ਮੰਨ ਕੇ ਲਈ ਆਪਾਂ ਤਾਂ ਉਹਨਾਂ।
ਠੀਕ ਆ, ਕਿੰਨੇ ਦਿਨ ਲੈਂਦੀ ਆ,
ਇਹ ਬਸ 5-4 ਦਿਨ ਲਊਗੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਇਹਨੇ 24 ਲੀਟਰ ਚੋਇਆ ਵਾ ਉਹਨਾਂ ਦਾ ਜੀ।
24 ਲੀਟਰ ਚ ਆਇਆ ਵਾ, ਲੇਵਾ ਬਹੁਤ ਆ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਥਣ ਤੁਹਾਨੂੰ ਬਹੁਤ ਚੰਗਾ ਜੀ।
ਢਿੱਲਾਂ ਦਿਖਾ ਦੇ, ਢਿੱਲਾਂ ਦਿਖਾ ਲੈ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਗੀ।
ਆਹ ਢਿੱਲਾ ਢੁੱਲਾ ਭਰਨਾ ਲੇਵਾ ਵੇ। ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ।
ਥਣ ਬੜਾ ਚੰਗਾ ਲੱਗਿਆ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ।
ਹਾਂ, ਸਹੀ ਹੈ। ਠੰਡੀਆਂ ਠੰਡੀਆਂ ਐ ਨਹੀਂ ਖਰਾਬ ਕਰਨੀਆਂ।
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਬਾਕੀ ਪੰਜਾਬ ਵਾਲੀ ਜਰਸੀ ਪਿਓਰ ਜਿਹੜਾ ਪੂਰੀ ਡਬਲ ਕੱਦ ਵਾਲੀ ਹੈ।
ਪੰਜਾਬ ਵਾਲੀ ਜਰਸੀ, ਵੱਡਾ ਕੱਦ, ਯਾਦ ਬਰੀਡ ਫੁੱਲ, ਲੇਵਾ ਲੂਵਾ ਕਮਾਲ, ਫੇਸ ਵੀ ਚੰਗਾ, ਚਰ ਚੁਰ ਫੁੱਲ।
ਚਾਰੂ ਚੂਰੂ ਬਹੁਤ ਹੈ ਖਾਣ ਨੂੰ। ਹਾਂ, ਪੂਰੀ ਤਾਂ ਹੀ ਪਲੀ ਵੀ।
ਹਾਂ, ਤਾਂ ਹੀ ਭਲੀ ਵੀ ਹੈ, ਸਹੀ ਗੱਲ ਆ।
ਹਾਂਜੀ,
ਲੇਵਾ ਲੂਵਾ ਬਹੁਤ ਆ, ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਮੁੱਲ ਭਰਾ ਦਾ
ਇਹ ਦੇ ਦਾਂਗੇ 68,000 ਰੁਪਏ ਦੀ।
68,000 ਰੁਪਇਆ, ਮਾਨਤਾਨ ਹੋ ਜੂ?
ਹਾਂਜੀ, ਕਰ ਦਾਂਗੇ।
ਠੀਕ ਆ, 68,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਬਾਕੀ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੜ, ਸੁਨੱਖੀ ਆ, ਤੋਰਾ ਤਾਰਾ ਲੇਵਾ ਲੂਵਾ, ਲੇਵਾ ਲੂਵਾ ਫੁੱਲ ਆ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਵੀ ਫੁੱਲ ਆ। ਠੀਕ ਆ ਬਾਈ, ਓਕੇ। ਨਗ ਭਰਾ ਕੋਲੇ ਸੀਗੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।